ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਾਂ ਰੰਗ ਭਰੀਏ। ਇਹ ਆਪਣੇ ਜਿਹੜੇ ਛੋਟੇ ਸਾਹਿਬਜ਼ਾਦੇ ਆ, ਉਹਨਾਂ ਬਾਰੇ ਆਪਾਂ ਨੇ ਅੱਜ ਇਤਿਹਾਸ ਦੀ ਗੱਲ ਕਰਨੀ ਆ, ਠੀਕ ਹੈ ਨਾ? ਇਹ ਜਿਹੜਾ ਇਤਿਹਾਸ ਹੋਇਆ, ਇਹ ਆਪਣਾ ਇਤਿਹਾਸ ਫਤਿਹਗੜ੍ਹ ਧਰਤੀ ਦਾ, ਜਦ ਤੇ ਸਰਸਾ ਨਦੀ ਤੇ ਸਟਾਰਟ ਹੋ ਕੇ ਤੁਹਾਨੂੰ ਮੈਂ ਸਾਰਾ ਵਿਸਥਾਰਪੂਰਵਕ ਤੁਹਾਨੂੰ ਦੱਸਦੀ ਹਾਂ। ਅੱਗੇ ਤੁਸੀਂ। ਸ਼ਹੀਦੀ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਸੰਨ 1697 ਈਸਵੀ ਨੂੰ ਅਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਸੰਨ 1699 ਈਸਵੀ ਨੂੰ ਅਨੰਦਪੁਰ ਸਾਹਿਬ ਵਿਖੇ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਤਾਂ ਸਰਸਾ ਨਦੀ ਤੇ ਇਹ ਦੋਵੇਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨਾਲ ਗੁਰੂ ਸਾਹਿਬ ਤੋਂ ਵਿਛੜ ਗਏ। ਗੰਗੂ ਰਸੋਈਏ ਨੇ ਇਹਨਾਂ ਨੂੰ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਗ੍ਰਿਫਤਾਰ ਕਰਵਾ ਦਿੱਤਾ। ਇਸਲਾਮ ਧਰਮ ਕਬੂਲ ਨਾ ਕਰਨ ਕਰਕੇ ਇਹਨਾਂ ਦੋਹਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੀ ਕੈਦ ਵਿੱਚੋਂ ਇਹ ਉਪਦੇਸ਼ ਦੇ ਕੇ ਭੇਜਿਆ, ਬੱਚਿਓ, ਇਸਲਾਮ ਧਰਮ ਕਬੂਲ ਨਹੀਂ ਕਰਨਾ, ਭਾਵੇਂ ਆਪਣੇ ਦਾਦੇ ਗੁਰੂ ਤੇਗ ਬਹਾਦਰ ਜੀ ਵਾਂਗ ਸ਼ਹਾਦਤ ਦੇਣੀ ਪਵੇ। ਜਦੋਂ ਮਾਤਾ ਜੀ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪਤਾ ਲੱਗਾ ਤਾਂ ਉਹਨਾਂ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਅਤੇ ਅੰਤਰ ਆਤਮੇ ਸੁਰਤ ਲਾ ਕੇ ਸਰੀਰ ਤਿਆਗ ਕੇ ਪ੍ਰਭੂ ਵਿੱਚ ਲੀਨ ਹੋ ਗਏ। ਧਿਆਨ ਦੇਣ ਦੀ ਕਿਰਪਾਲਤਾ ਕਰਿਓ ਜੀ। ਦੇਖੋ, ਸਭ ਨਾਲੋਂ ਪਹਿਲਾਂ ਸਰਸਾ ਨਦੀ ਅਤੇ ਪਰਿਵਾਰ ਵਿਛੋੜਾ ਹੋਣ ਪਿੱਛੋਂ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾਦੀ ਜੀ ਮਾਤਾ ਗੁਜਰ ਕੌਰ ਜੀ ਨਾਲ ਵਿਖੜੇ ਰਸਤਿਆਂ ਤੇ ਘਣੇ ਜੰਗਲਾਂ ਨੂੰ ਚੀਰਦੇ ਅਤੇ ਬਾਣੀ ਦੇ ਪਾਠ ਕਰਦੇ ਅਗਾਂਹ ਨੂੰ ਤੁਰ ਪਏ। ਜਦ ਸਰਸਾ ਨਦੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੋਂ ਵਿਛੜੇ ਸੀਗੇ ਤੇ ਉਸ ਸਮੇਂ ਉਹ ਘਣੇ ਜੰਗਲਾਂ ਵਿੱਚ ਘੁੰਮਦੇ ਹੋਏ ਗਾਹਾਂ ਨੂੰ ਜਾ ਰਹੇ ਸੀ। ਅੱਗੇ ਮਾਤਾ ਗੁਜਰ ਕੌਰ ਜੀ ਅੱਗੇ ਆਪਣੀ ਨਿਮਾਣੀ ਕੁਟੀਆ ਨੂੰ ਭੋਗ ਲਾਉਣ ਲਈ ਅਰਜ਼ੋਈ ਕਰਦਾ ਹੋਇਆ ਕਾਮੋ ਮਾਸ਼ਕੀ। ਆਹ ਦੇਖ ਲਓ, ਆਹ ਕਾਮੋ ਮਾਸ਼ਕੀ ਆ, ਆਹ ਆਪਣੀ ਮਾਤਾ ਜੀ ਆ, ਆਹ ਛੋਟੇ ਸਾਹਿਬਜ਼ਾਦੇ ਆ। ਇਹਨਾਂ 'ਚ ਆਪਾਂ ਨੇ ਬਾਅਦ 'ਚ ਰੰਗ ਵੀ ਭਰਨੇ ਆ, ਠੀਕ ਹੈ ਨਾ ਜੀ? ਅੱਗੇ ਦੇਖੋ, ਗੰਗੂ ਰਸੋਈਆ ਮੋਹਰਾਂ ਦੀ ਥੈਲੀ ਚੋਰੀ ਕਰਨ ਹਿੱਤ ਰਾਤ ਦੇ ਹਨੇਰੇ ਵਿੱਚ ਪੱਲੇ ਪੱਲੇ ਕਦਮ ਰੱਖਦਾ ਮਾਤਾ ਜੀ ਦੇ ਕਮਰੇ ਵਿੱਚ ਦਾਖਲ ਹੁੰਦਾ ਹੋਇਆ। ਆਹ ਦੇਖ ਲਓ, ਆਹ ਤੁਸੀਂ ਵਿਸਥਾਰਪੂਰਵਕ ਦੇਖ ਸਕਦੇ ਆ, ਜਿਹੜਾ ਗੰਗੂ ਆ, ਉਹ ਮਾਤਾ ਜੀ ਦੇ ਕਮਰੇ ਵਿੱਚ ਚੋਰੀ ਚੋਰੀ ਉਹਨਾਂ ਦੀ ਜਿਹੜੀ ਮਾਇਆ ਦੀ ਗਠੜੀ ਤੀ, ਉਹਨੂੰ ਚੋਰੀ ਕਰਨ ਵਾਸਤੇ ਜਾ ਰਿਹਾ ਤਾ। ਆਹ ਦੇਖ ਲਓ, ਮਾਤਾ ਜੀ ਨੇ ਉਹਦੇ ਸਾਹਮਣੇ ਬਹੁਤ ਅਰਜ਼ੋਈਆਂ ਕੀਤੀਆਂ, ਹੈ ਨਾ, ਵੀ ਤੂੰ ਇੰਨਾ ਉੱਚੀ ਰੌਲਾ ਨਾ ਪਾ, ਜੇ ਤੈਨੂੰ ਧਨ ਦੀ ਲੋੜ ਹੈ ਤਾਂ ਤੈਨੂੰ ਆਪਣੇ ਪੁੱਤਰ ਤੋਂ ਲੈ ਕੇ ਮੈਂ ਬਥੇਰਾ ਧਨ ਦੇ ਦੂੰਗੀ। ਪਰ ਉਹ ਹਟਿਆ ਨਹੀਂ, ਠੀਕ ਹੈ ਨਾ। ਉਹਨੇ ਸ਼ਿਕਾਇਤ ਕਰਨ ਵਾਸਤੇ ਉਹ ਗੰਗੂ ਰਸੋਈਆ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਛੁਪੇ ਹੋਣ ਦੀ ਖਬਰ ਮੋਰਿੰਡਾ ਦੇ ਕੋਤਵਾਲ ਨੂੰ ਦਿੰਦਾ ਹੋਇਆ। ਆਹ ਦੇਖ ਲਓ ਤੁਸੀਂ, ਆਹ ਜਿਹੜਾ ਉੱਥੇ ਸੀਗਾ, ਆਹ ਗੰਗੂ ਹੋ ਗਿਆ, ਇਹ ਮਾਤਾ ਜੀ ਦੀ ਸ਼ਿਕਾਇਤ ਕਰਨ ਚੱਲ ਗਿਆ ਉੱਥੇ ਉਹਨਾਂ ਕੋਲ। ਉਹਦੇ ਬਾਅਦ ਵਿੱਚ ਫਿਰ ਕੋਤਵਾਲ ਦੇ ਸਿਪਾਹੀ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗੰਗੂ ਦੇ ਪਿੰਡ ਖੇੜੀ ਤੋਂ ਗ੍ਰਿਫਤਾਰ ਕਰਕੇ ਲਿਆਂਦੇ ਹੋਏ। ਫਿਰ ਉਹਦੇ ਬਾਅਦ ਵਿੱਚ ਆਹ ਦੇਖ ਲਓ, ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਤੇ ਆਹ ਜਿਹੜੇ ਬੰਦੇ ਗ੍ਰਿਫਤਾਰ ਕਰਕੇ ਮਾਤਾ ਜੀ ਨੂੰ ਲੈ ਕੇ ਜਾ ਰਹੇ ਹਨ। ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਸਿਪਾਹੀਆਂ ਨਾਲ ਕਚਹਿਰੀ ਜਾਣ ਲਈ ਤੋਰਦੇ ਹੋਏ। ਜਦ ਉੱਥੇ ਉਹਨਾਂ ਨੂੰ ਸਰਹੰਦ ਵਿੱਚ ਪੇਸ਼ ਕਰਨ ਵਾਸਤੇ ਲੈ ਗਏ, ਸਰਹੰਦ ਕਚਹਿਰੀ ਵਿੱਚ, ਤਾਂ ਉੱਥੇ ਮਾਤਾ ਜੀ ਪਹਿਲੇ ਦਿਨ, ਜਿਹੜੀ ਪਹਿਲੇ ਦਿਨ ਕਚਹਿਰੀ ਹੋਈ ਆ, ਉਹਦੇ ਵਾਸਤੇ ਮਾਤਾ ਜੀ ਉਹਨਾਂ ਨੂੰ ਤਿਆਰ ਕਰਦੇ ਆ। ਦੇਖੋ, ਸੂਝਵਾਨ ਸਾਹਿਬਜ਼ਾਦੇ ਬਿਨਾਂ ਸੀਸ ਝੁਕਾਏ ਸੂਬਾ ਸਰਹੰਦ ਨਵਾਬ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਦਾਖਲ ਹੁੰਦੇ ਹੋਏ। ਆਹ ਦੇਖ ਲਓ, ਆਹ ਦਰਵਾਜ਼ਾ ਉਹਨਾਂ ਦਾ, ਆਹ ਛੋਟੇ ਸਾਹਿਬਜ਼ਾਦੇ ਆ ਆਪਣੇ, ਆਹ ਜਿਹੜੇ ਉੱਥੇ ਸੀਗੇ ਕਚਹਿਰੀ ਵਿੱਚ ਜਿਹੜੇ ਲੱਗੇ ਹੋਏ ਬੰਦੇ, ਮਾਤਾ ਉਹ ਸਿੱਧਾ ਹੀ ਐਂਟਰ ਕਰਦੇ, ਨਾ ਕਿ ਆਪਣਾ ਸੀਸ ਝੁਕਾਉਂਦੇ ਆ। ਪਹਿਲਾਂ ਸਭ ਨਾਲੋਂ ਪਹਿਲਾਂ ਪੈਰ ਰੱਖ ਰਹੇ, ਦੇਖੋ। ਦਲੇਰ ਅਤੇ ਨਿਡਰ ਸਾਹਿਬਜ਼ਾਦੇ ਜੈਕਾਰੇ ਛੱਡ ਕੇ ਨਵਾਬ ਵਜ਼ੀਰ ਖਾਨ ਦੀ ਪੁਚਕਾਰ ਅਤੇ ਲਾਲਚ ਨੂੰ ਠੁਕਰਾਉਂਦੇ ਹੋਏ। ਜਿਹੜਾ ਉੱਥੇ ਦਾ ਜਿਹੜਾ ਸੀਗਾ ਵਜ਼ੀਰ ਖਾਨ, ਉਹਨਾਂ ਨੇ ਉਹਨੂੰ ਬਹੁਤ ਸਾਰੇ ਲਾਲਚ ਦਿੱਤੇ, ਪਰ ਆਪਣੇ ਸਾਹਿਬਜ਼ਾਦਿਆਂ ਨੇ ਉਹਨਾਂ ਦੀ ਕੋਈ ਨਹੀਂ ਮੰਨੀ ਹੈਗੀ। ਆਹ ਦੇਖ ਲਓ, ਇੱਥੇ ਖੜ੍ਹੇ ਆ ਆਪਣੇ ਸਾਹਿਬਜ਼ਾਦੇ। ਉਸਰ ਰਹੀ ਖੂਨੀ ਕੰਧ ਪਿੱਛੋਂ ਅਡੋਲ ਖੜ੍ਹੇ ਸਾਹਿਬਜ਼ਾਦਿਆਂ ਨੂੰ ਜੱਲਾਦ, ਕਾਜ਼ੀ ਅਤੇ ਨਵਾਬ ਆਖਰੀ ਵਾਰ ਵਰਗਾਉਣ ਦੀ ਕੋਸ਼ਿਸ਼ ਵਿੱਚ। ਆਹ ਦੇਖ ਲਓ, ਉਹ ਕਹਿੰਦੇ ਅਸੀਂ ਤੁਹਾਨੂੰ ਮਾਰ ਦੇਣਾ, ਬਹੁਤ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰੀ, ਪਰ ਆਪਣੇ ਸਾਹਿਬਜ਼ਾਦਿਆਂ ਨੇ ਇੱਕ ਨਾ ਮੰਨੀ ਉਹਨਾਂ ਦੀ। ਆਹ ਦੇਖੋ, ਇੱਥੇ ਖੜ੍ਹੇ ਆ, ਆਹ ਕੰਧ ਕੋਲ ਖੜ੍ਹਾ ਤੇ, ਆਹ ਦੇਖੋ, ਕੰਧ ਵਿੱਚ ਖੜ੍ਹਾਉਣ ਵਾਸਤੇ, ਆਹ ਦੇਖੋ, ਚਿਣਨ ਵਾਸਤੇ। ਡਿੱਗੀ ਹੋਈ ਦੀਵਾਰ 'ਤੇ ਪਈਆਂ ਹੋਈਆਂ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਦੇਖ ਕੇ ਘਬਰਾਏ ਹੋਏ ਜ਼ਾਲਿਮ ਨਵਾਬ ਤੇ ਕਾਜ਼ੀ। ਆਹ ਦੇਖ ਲਓ, ਉਹ ਕੰਧ ਡਿੱਗ ਗਈ। ਜਦ ਉਹਨਾਂ ਨੇ ਕੰਧ ਪੂਰੀ ਕਰਤੀ ਤਾਂ ਉਹ ਕੰਧ ਡਿੱਗ ਗਈ। ਦੇਖੋ, ਸਾਹਿਬਜ਼ਾਦੇ ਵੀ ਜਿਹੜੇ ਉੱਥੇ ਸੀਗੇ ਜ਼ਾਲਮ, ਉਹ ਘਬਰਾ ਗਏ ਬਹੁਤ ਸਾਰੇ ਨਵਾਬ ਤੇ ਕਾਜ਼ੀ। ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦੀ ਖਬਰ ਦੇਣ ਵਾਲਾ ਸਿਪਾਹੀ ਸਮਾਧੀਲੀਨ ਨਜ਼ਰ ਆ ਰਹੇ ਪ੍ਰਾਣ ਮੁਕਤ ਮਾਤਾ ਗੁਜਰ ਕੌਰ ਜੀ ਨੂੰ ਦੇਖ ਕੇ ਹੈਰਾਨ ਹੁੰਦਾ ਹੋਇਆ। ਜਦੋਂ ਉਹ ਖਬਰ ਦੇਣ ਆਇਆ ਵੀ ਆਪਣੇ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਸ਼ਹੀਦ ਕਰਤਾ, ਤਾਂ ਮਾਤਾ ਜੀ ਕੋਲ ਗਿਆ, ਤਾਂ ਉਸ ਸਮੇਂ ਮਾਤਾ ਜੀ ਪਹਿਲਾਂ ਹੀ ਆਪਣਾ ਸਰੀਰ ਮੁਕਤ ਹੋ ਚੁੱਕੇ ਸੀਗੇ, ਪ੍ਰਾਣ ਮੁਕਤ ਕਰ ਸੀਗੇ ਆਪਣੇ ਉਹ।
ਦੀਵਾਨ ਟੋਡਰਮੱਲ ਸਾਹਿਬਜ਼ਾਦਿਆਂ ਦੇ ਸੰਸਕਾਰ ਕਰਨ ਲਈ ਨਵਾਬ ਵਜ਼ੀਰ ਖਾਨ ਅੱਗੇ ਮੋਹਰਾਂ ਵਿਛਾ ਕੇ ਮੁੱਲ ਦਿੰਦਾ ਹੋਇਆ। ਆਹ ਦੇਖ ਲਓ, ਆਹ ਟੋਡਰਮੱਲ ਹੈ ਜਿਹਨੇ ਵੀ ਐਂ ਧਰਤੀ ਵਿਛਾਤੀ, ਸਭ ਨਾਲੋਂ ਵੱਧ ਮੋਹਰਾਂ ਵਿਛਾਤੀਆਂ ਵੀ ਸੰਸਕਾਰ ਕਰਨ ਵਾਸਤੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਲਈ। ਰਾਏਕੋਟ ਵਿਖੇ ਮਾਹੀ ਪਾਸੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਸੁਣਨ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਦੀ ਨੋਕ ਨਾਲ ਕਾਹੇ ਦੇ ਬੂਟੇ ਨੂੰ ਪੁੱਟ ਕੇ ਫਰਮਾਇਆ, ਹੁਣ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ। ਆਹ ਦੇਖ ਲਓ, ਇੱਥੇ ਮਹਾਰਾਜ ਨੇ ਇਸ ਤਰ੍ਹਾਂ ਕਰਿਆ ਤੀਰ ਦੇ ਨਾਲ। ਇਸ ਤਰ੍ਹਾਂ ਆਪਣਾ ਸਾਹਿਬਜ਼ਾਦਿਆਂ ਨੂੰ ਉਹਨਾਂ ਜ਼ਾਲਮਾਂ ਨੇ ਸ਼ਹੀਦ ਕਰਿਆ।